ਧੰਨ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗੁਰਦਾਤਾ ਗੁਰ ਹੀ ਮੈਂ ਘਰ, ਗੁਰ ਦੀਪਕ ਤਹਿ ਲੋਇ। ਅਮਰ ਪਦਾਰਥ ਨਾਨਕਾ, ਮਨ ਮਾਨਿਐ ਸੁਖ ਹੋਏ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਾਰੂ ਕਬੀਰ ਜੀ ਦੀਨ ਬਿਸਾਰਿਓ ਰੇ ਦੀਵਾਨੇ, ਦੀਨ ਬਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁਖ ਜਨਮ ਹੈ ਹਾਰਿਓ। ਦੀਨ ਬਿਸਾਰਿਓ ਰੇ ਦੀਵਾਨੇ, ਦੀਨ ਬਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁਖ ਜਨਮ ਹੈ ਹਾਰਿਓ। ਰਹਾਉ।
ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਸਵਾਨ ਸੂਕਰ ਬਾਇਸ ਜਿਵੈ, ਭਟਕਤ ਚਾਲਿਓ ਊਠ। ਆਪਸ ਕੋ ਦੀਰਘ ਕਰ ਮਾਨੈ, ਔਰਨ ਕੋ ਲਗ ਮਾਤ। ਮਨਸਾ ਬਾਚਾ ਕਰਮਨਾ, ਮੈਂ ਦੇਖੇ ਦੋਜ਼ਖ ਜਾਤ। ਕਾਮੀ ਕ੍ਰੋਧੀ ਚਾਤੁਰੀ, ਬਾਜੀਗਰ ਬੇਕਾਮ। ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ ਰਾਮ। ਕਹੈ ਕਬੀਰ ਚੇਤੈ ਨਹੀਂ, ਮੂਰਖ ਮੁਗਧ ਗਵਾਰ। RAM ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ। ਕਹੈ ਕਬੀਰ ਚੇਤੈ ਨਹੀਂ, ਮੂਰਖ ਮੁਗਧ ਗਵਾਰ। RAM ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ। ਪਰਮ ਸਨਮਾਨਯੋਗ ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਤਿੰਨ ਰੋਜ਼ਾ ਗੁਰਮਤਿ ਸਮਾਗਮ ਦੇ ਤੀਸਰੇ ਆਖਰੀ ਦੀਵਾਨ ਵਿੱਚ ਬਹੁਤ ਪਿਆਰ ਨਾਲ ਆਪਾਂ ਸਾਰੇ ਹਾਜ਼ਰੀ ਭਰ ਰਹੇ ਹਾਂ। ਪਹਿਲੇ ਦੋ ਦੀਵਾਨਾਂ ਵਿੱਚ ਆਪ ਜੀ ਨੇ ਅਤੀ ਸਤਿਕਾਰਯੋਗ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਭਾਈ ਸਾਹਿਬ ਭਾਈ ਪੰਥਪ੍ਰੀਤ ਸਿੰਘ ਜੀ ਤਿੰਨਾਂ ਪਾਸੋਂ ਗੁਰਮਤਿ ਗੁਰੂ ਸ਼ਬਦ ਦੀਆਂ ਵਿਚਾਰਾਂ ਦੋ ਦੀਵਾਨਾਂ ਵਿੱਚ ਸਰਵਣ ਕੀਤੀਆਂ ਨੇ। ਅੱਜ ਦੇ ਦੀਵਾਨ ਵਿੱਚ ਮੇਰੇ ਤੋਂ ਪਹਿਲਾਂ ਅਤੀ ਸਤਿਕਾਰਯੋਗ ਭੈਣਾਂ ਦੇ ਢਾਡੀ ਜਥੇ ਪਾਸੋਂ ਆਪ ਜੀ ਨੇ ਨਨਕਾਣਾ ਸਾਹਿਬ ਦੇ ਸਿੰਘਾਂ ਦੀ ਜੀਵਨ ਸ਼ੈਲੀ, ਕਿਵੇਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਕਿਵੇਂ ਆਪਣਾ ਖੂਨ ਡੋਲ੍ਹ ਕੇ ਸਾਨੂੰ ਗੁਰਦੁਆਰੇ ਆਜ਼ਾਦ ਕਰਕੇ ਦਿੱਤੇ, ਉਹਨਾਂ ਦੀ ਮਿੱਠੀ ਅਤੇ ਪਿਆਰੀ ਯਾਦ ਵਿੱਚ ਆਪ ਜੀ ਨੇ ਉਹਨਾਂ ਪਾਸੋਂ ਵਿਚਾਰ ਸਰਵਣ ਕੀਤੇ ਨੇ। ਭਗਤ ਕਬੀਰ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜਿਸ ਦਾ ਆਪਾਂ ਸਾਰਿਆਂ ਨੇ ਪਾਠ ਸਰਵਣ ਕੀਤਾ ਹੈ, ਇਹ ਪਾਵਨ ਸ਼ਬਦ ਰਾਗ ਮਾਰੂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 1105 ਦੇ ਉੱਪਰ ਸੁਭਾਏਮਾਨ ਹੈ। ਇਸ ਪਾਵਨ ਸ਼ਬਦ ਰਾਹੀਂ ਸਮੁੱਚੀ ਮਨੁੱਖ ਜਾਤੀ ਨੂੰ ਭਗਤ ਕਬੀਰ ਸਾਹਿਬਾਨ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਕੀ ਸਿੱਖਿਆ ਦਿੰਦੇ ਨੇ। ਆਓ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਜਿਤਨੇ ਵੀ ਮਾਈ ਭਾਈ ਗੁਰੂ ਦੀ ਗੋਦ ਵਿੱਚ ਬੈਠੇ ਹੋ ਜਾਂ ਲਾਈਵ ਦੇਸ਼ ਵਿਦੇਸ਼ ਵਿੱਚ ਆਪਣੇ ਘਰਾਂ ਵਿੱਚ ਬੈਠੇ ਆ, ਇਸ ਸਮਾਗਮ ਦਾ ਆਨੰਦ ਪ੍ਰਾਪਤ ਕਰ ਰਹੇ ਹੋ, ਪਾਈਏ ਫਤਿਹ ਦੀ ਸਾਂਝ ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਤੁਹਾਡੇ ਵਿੱਚੋਂ ਬਾਣੀ ਦਾ ਪਾਠ ਕਰਨ ਵਾਲੇ ਗੁਰੂ ਕੇ ਪਿਆਰੇ ਬੈਠੇ ਨੇ ਜਾਂ ਲਾਈਵ ਆਪਣੇ ਘਰਾਂ ਵਿੱਚ ਬੈਠੇ ਸਰਵਣ ਕਰ ਰਹੇ ਨੇ, ਜਿਹੜੇ ਗੁਰਬਾਣੀ ਪੜ੍ਹਦੇ ਨੇ ਤੇ ਇਸ ਤੋਂ ਬਾਅਦ ਪੜ੍ਹਨ ਤੋਂ ਬਾਅਦ ਜਿਹੜੇ ਬਾਣੀ ਦੀ ਵਿਚਾਰ ਵੀ ਕਰਦੇ ਨੇ। ਇੱਕ ਹੋ ਗਿਆ ਪਾਠ ਕਰਨਾ, ਇੱਕ ਹੁੰਦਾ ਬਾਣੀ ਪੜ੍ਹਨ ਤੋਂ ਬਾਅਦ ਇਹ ਸਮਝਣਾ ਕਿ ਮਹਾਰਾਜ ਇਸ ਬਾਣੀ ਰਾਹੀਂ ਸਿੱਖਿਆ ਕੀ ਦਿੰਦੇ ਨੇ, ਦੂਜੀ ਸਟੇਜ ਹੋ ਗਈ। ਤੀਜੀ ਹੈ ਜਿਹੜੇ ਵਿਚਾਰ ਤੋਂ ਬਾਅਦ ਇਹ ਵੇਖਦੇ ਨੇ ਵੀ ਸਾਡਾ ਰੋਜ਼ ਦਾ ਕਰਮ ਕੀ ਹੈ ਤੇ ਬਾਣੀ ਕੀ ਕਹਿੰਦੀ ਹੈ, ਜਿਹਨੂੰ ਆਪਾਂ ਕੰਪੈਰੀਜ਼ਨ ਕਹਿੰਦੇ ਹਾਂ, ਤੁਲਨਾ ਕਰਨੀ ਵੀ ਮਹਾਰਾਜ ਦੀ ਬਾਣੀ ਕਹਿੰਦੀ ਅਸੀਂ ਕੀ ਕਰਦੇ ਹਾਂ, ਕੀ ਸਾਡੇ ਕਰਮ, ਸਾਡਾ ਜੀਵਨ ਜਿਉਣ ਦਾ ਤਰੀਕਾ ਬਾਣੀ ਮੁਤਾਬਕ ਹੈ ਜਾਂ ਕੇਵਲ ਪੜ੍ਹ ਰਹੇ ਹਾਂ, ਜਾਂ ਇੱਦਾਂ ਕਹਿ ਲਓ ਸੁਣ ਰਹੇ ਹਾਂ ਜਾਂ ਸੁਣਾ ਰਹੇ ਹਾਂ। ਦੋਵੇਂ ਗੱਲਾਂ ਨੇ, ਇਕੱਲਾ ਸੁਣਨ ਵਾਲੇ ਵਾਸਤੇ ਨਹੀਂ, ਸੁਣਾਉਣ ਵਾਲੇ ਵਾਸਤੇ ਵੀ ਤੇ ਓਨਾ ਹੀ ਹੈ। ਕੀ ਮੇਰਾ ਰੋਜ਼ ਦਾ ਜਿਹੜਾ ਕਰਮ ਹੈ ਉਹ ਬਾਣੀ ਮੁਤਾਬਕ ਹੈ? ਜੋ ਮੈਂ ਜਦੋਂ ਸਵੇਰੇ ਆਪਣੇ ਮੰਜੇ ਤੋਂ, ਆਪਣੇ ਬੈੱਡ ਤੋਂ ਉੱਠਦਾ, ਉਦੋਂ ਤੋਂ ਲੈ ਕੇ ਰਾਤ ਸੌਣ ਤੱਕ ਜਿਹੜੇ ਮੈਂ ਕਰਮ ਕਰਦਾ, ਜਿਹੜਾ ਮੈਂ ਜੀਵਨ ਜਿਉਣਾ, ਕੀ ਉਹਦੇ ਵਿੱਚ ਗੁਰਬਾਣੀ ਹੈ? ਗੁਰਬਾਣੀ ਨੂੰ ਮੈਂ ਜਿਉਂਦਾ ਹਾਂ? ਇਹ ਵੇਖਣਾ। ਇਹ ਹਰ ਇੱਕ ਨੇ ਵਿਅਕਤੀਗਤ ਹੈ, ਹਰ ਇੱਕ ਨੇ ਆਪਣੇ ਆਪਣੇ ਬਾਰੇ ਸੋਚਣਾ। ਇਹ ਜੀਵਨ ਦਾ ਸਵਾਦ ਇਦਾਂ ਤੇ ਜਿਵੇਂ ਗੂੰਗੇ ਨੇ ਗੁੜ ਖਾਧਾ ਹੋਵੇ, ਇੱਕ ਬੰਦਾ ਗੁੜ ਖਾਂਦਾ ਹੈ ਤੇ ਸਵਾਦ ਦੱਸਦਾ, ਪਰ ਕੋਈ ਵਿਅਕਤੀ ਜਿਸ ਦੀ ਜ਼ੁਬਾਨ ਨਹੀਂ ਹੈਗੀ, ਬੋਲ ਨਹੀਂ ਸਕਦਾ, ਤੇ ਉਹ ਵੀ ਗੁੜ ਖਾ ਲੈ ਤੇ ਉਹਨੂੰ ਕੋਈ ਪੁੱਛੇ ਵੀ ਗੁੜ ਦਾ ਸਵਾਦ ਦੱਸ, ਉਹ ਕੀ ਦੱਸੇਗਾ? ਉਹ ਤੇ ਉਹੀ ਜਾਣਦਾ ਜਿਹਨੇ ਚੱਖਿਆ।
ਇਹ ਚੰਗੇ ਕਰਮਾਂ ਦਾ, ਪਰਮੇਸ਼ਰ ਦੀ ਵਿਚਾਰ ਦਾ ਜਿਹਨੇ ਆਨੰਦ ਚੱਖਿਆ, ਕਿਸੇ ਨੂੰ ਕੀ ਬੋਲ ਕੇ ਦੱਸੇਗਾ? ਉਹ ਤੇ ਮੰਨੇ ਕੀ ਗਤ ਕਹੀ ਨਾ ਜਾਏ। ਜੇ ਕੋ ਕਹੇ, ਜੇ ਕੋ ਉਹਦੇ ਬਾਰੇ ਦੱਸਣ ਦੀ ਵੀ ਕੋਸ਼ਿਸ਼ ਕਰੇ ਤੇ ਕੀ ਦੱਸ ਪਾਏਗਾ ਉਹਦੇ ਬਾਰੇ? ਹੋ ਸਕਦਾ ਜਿੰਨਾ ਉਹਨੇ ਮੰਨਿਆ ਹੋਵੇ ਓਨੇ ਆਪਣੇ ਕੋਲ ਸ਼ਬਦ ਵੀ ਨਾ ਹੋਣ। ਆ ਹੁਣੇ ਜਦੋਂ ਅਸੀਂ ਆ ਰਹੇ ਸੀ ਤੇ ਬੈਠੇ ਵੀਰਾਂ ਨਾਲ ਗੱਲਾਂ ਕਰ ਰਹੇ ਸੀ, ਜਾਣਾ ਸਾਰਿਆਂ ਨੇ, ਕੋਈ ਅੱਜ ਚਲਾ ਜਾਊਗਾ, ਕੋਈ ਕੱਲ੍ਹ ਚਲਾ ਜਾਊਗਾ। ਜਿੰਨਾ ਕਿਸੇ ਦਾ ਦਾਇਰਾ ਹੋਏਗਾ ਓਨੇ ਹੀ ਉਹਨੂੰ ਲੋਕ ਯਾਦ ਕਰਨਗੇ। ਜੇ ਦਾਇਰਾ ਬੰਦੇ ਦਾ ਆਪਣੇ ਬੱਚਿਆਂ ਤੱਕ ਹੈ ਤੇ ਵੱਧ ਤੋਂ ਵੱਧ ਬੱਚੇ ਯਾਦ ਕਰਨਗੇ। ਉਹ ਵੀ ਅੱਜ ਕੱਲ੍ਹ ਜਿਹੜਾ ਮਾਹੌਲ ਹੈ ਆਪਾਂ ਵੇਖਦੇ ਹੀ ਹਾਂ, ਉਹ ਵੀ ਤਾਂ ਯਾਦ ਕਰਨਗੇ ਜੇ ਉਹਨਾਂ ਦੀ ਰੋਜ਼ ਦੇ ਕਿਸੇ ਕੰਮ ਵਿੱਚ ਮਾਂ-ਬਾਪ ਚੇਤੇ ਆ ਗਏ ਤਾਂ। ਜੇ ਮਾਂ ਚੇਤੇ ਆ ਗਈ ਤਾਂ, ਜੇ ਪਿਓ ਚੇਤੇ ਆ ਗਿਆ ਤੇ ਪਿਓ ਨੂੰ ਕੋਈ ਯਾਦ ਕਰ ਲੂਗਾ। ਜੇ ਨਾ ਉਹਨਾਂ ਦਾ ਕਰਮ ਉਹਨਾਂ ਦੇ ਜੀਵਨ ਦੇ ਨਾਲ ਨਾ ਮੇਲ ਖਾਂਦਾ ਹੋ ਤਾਂ ਸਕਦਾ ਕਈ ਵਾਰੀ ਕਈ ਕਈ ਮਹੀਨੇ ਸਾਲ ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ, ਯਾਦ ਵੀ ਨਹੀਂ ਕਰਦੇ ਆਪਾਂ। ਜਦੋਂ ਭਾਈ ਸਾਹਿਬ ਸਟੇਜ ਤੇ ਬੋਲ ਰਹੇ ਸੀ, ਇੱਕ ਸ਼ਬਦ ਉਹਨਾਂ ਬੋਲਿਆ ਵੀ ਭਾਈ ਬਲਵਿੰਦਰ singh ਹੁਣਾਂ ਦੇ ਜਾਣ ਨਾਲ ਸਾਡੀ ਕਮੇਟੀ ਨੂੰ, ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਜੋ ਕੰਮ ਕਰਦੇ ਸੀ ਇੱਕ ਘਾਟਾ ਪਿਆ। ਤੇ ਸੱਚੀ ਗੱਲ ਹੈ, ਕੁਦਰਤੀ ਗੱਲ ਹੈ। ਤੇ ਜੇ ਉਹਨਾਂ ਦਾ ਦਾਇਰਾ ਹੁੰਦਾ ਆਪਣੇ ਪਰਿਵਾਰ ਤੱਕ ਤੇ ਇਹ ਸ਼ਬਦ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਬੋਲਣੇ ਸੀ। ਦਾਇਰਾ ਵੱਡਾ ਸੀ, ਇਸ ਕਰਕੇ ਆਪਾਂ ਬੋਲ ਰਹੇ ਹਾਂ। ਆਪਣਾ ਕੋਈ ਖੂਨ ਦਾ ਰਿਸ਼ਤਾ ਥੋੜ੍ਹਾ ਸੀ, ਆਪਣਾ ਕੋਈ ਉਹਨਾਂ ਦਾ ਨਾਲ ਖੂਨ ਦਾ ਰਿਸ਼ਤਾ ਤੇ ਨਹੀਂ ਸੀ, ਆਪਣਾ ਤਾਂ ਰਿਸ਼ਤਾ ਸੀ ਸੇਵਾ ਦਾ, ਵਿਚਾਰ। ਤੇ ਸਿੱਖੀ ਦਾ ਟੱਬਰ ਵੀ ਇਹੋ ਹੀ ਹੈ ਅਸਲ 'ਚ। ਜਿਹੜੀ ਸਿੱਖੀ ਦੀ ਫੈਮਿਲੀ ਹੈ ਨਾ, ਜਿਹੜਾ ਸਿੱਖੀ ਦਾ ਪਰਿਵਾਰ ਉਹ ਇਹ ਹੈ, ਖੂਨ ਦਾ ਨਹੀਂ ਹੈਗਾ ਇੱਥੇ। ਖੂਨ ਦਾ ਤੇ ਬਾਬਾ ਸ੍ਰੀ ਚੰਦ ਸੀ, ਪਰ ਸਿੱਖੀ ਦਾ ਬਾਬਾ ਲਹਿਣਾ ਸੀ। ਇਸ ਵਿਚਾਰ ਨੂੰ ਸਮਝਣਾ। ਖੂਨ ਦਾ ਬਾਬਾ ਮੋਹਨ ਤੇ ਮੋਹਰੀ ਸੀ, ਸਿੱਖੀ ਦਾ ਗੁਰੂ ਰਾਮਦਾਸ ਮਹਾਰਾਜ ਜੀ ਸਨ, ਭਾਈ ਜੇਠਾ ਜੀ। ਦਾਤੂ ਦਾਸੂ ਜੀ ਖੂਨ ਦਾ ਰਿਸ਼ਤਾ ਸੀ, ਪਰ ਬਾਬਾ ਅਮਰਦਾਸ ਜੀ ਗੁਰੂ ਅਮਰਦਾਸ ਬਣੇ, ਇਹ ਸਿੱਖੀ ਦਾ ਰਿਸ਼ਤਾ ਸੀ। ਤਾਂ ਹੀ ਤੇ ਸ਼ਬਦ ਵਰਤਿਆ ਸੀ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ, ਬੋਲੋ ਜੀ, ਜੇ ਗੁਰ ਕੈ, ਜਿਹੜਾ ਗੁਰੂ ਦੇ ਭਾਣੇ ਵਿੱਚ ਆਉਂਦਾ, ਜਿਹੜਾ ਗੁਰੂ ਕੋਲ ਮਨਵਾਉਂਦਾ ਨਹੀਂ ਆ, ਗੁਰੂ ਦੀ ਮੰਨਦਾ ਵਾ। ਅੱਜ ਅਸੀਂ ਗੁਰੂ ਕੋਲੋਂ ਮਨਵਾਉਂਦੇ ਆ। ਇੱਕ ਹੁੰਦਾ ਗੁਰੂ ਦੇ ਭਾਣੇ, ਇੱਕ ਹੁੰਦਾ ਪਿਓ ਕੋਲੋਂ ਜਿੱਦ ਕਰਕੇ ਗੱਲ ਮਨਵਾਉਣੀ, ਇੱਕ ਹੁੰਦਾ ਪਿਓ ਦੀ ਗੱਲ ਮੰਨ ਲੈਣੀ। ਪਿਓ ਹੋਵੇ ਸਿਆਣਾ ਤੇ ਔਲਾਦ ਉਹਦੀ ਗੱਲ ਮੰਨ ਲੈ ਤੇ ਤੁਹਾਡੇ ਘਰ ਤੇ ਦੁੱਖ ਵੀ ਸੁੱਖ ਬਣ ਜਾਣਾ ਜੀ। ਹਾਂ, ਜੇ ਪਿਓ ਗਲਤ ਹੋਵੇ ਤੇ ਫਿਰ ਤੇ ਕਹਿ ਵੀ ਸਕਦੇ ਹਾਂ ਵੀ ਪਿਓ ਕੋਲੋਂ, ਪਿਓ ਦੀ ਅਸੀਂ ਕਿਉਂ ਮੰਨੀਏ ਜੀ, ਉਹ ਤੇ ਹੈ ਹੀ ਗਲਤ ਹੈ। ਕਈ ਘਰਾਂ 'ਚ ਐਸਾ ਵੀ ਹੁੰਦਾ ਨਾ ਵੀ ਪਿਓ ਗਲਤ ਕਰਦਾ, ਇਸ ਕਰਕੇ ਬੱਚੇ ਕਹਿੰਦੇ ਅਸੀਂ ਕਿੱਦਾਂ ਮੰਨ ਲਈਏ ਜੀ, ਪਿਓ ਗਲਤ ਹੈ, ਅਸੀਂ ਕਿੱਦਾਂ ਮੰਨ ਲਈਏ। ਪਰ ਅਕਾਲ ਪੁਰਖ ਤੇ ਗੁਰੂ ਪਿਓ ਬਾਰੇ ਤੇ ਕੋਈ ਸ਼ੱਕ ਨਹੀਂ ਹੈਗਾ। ਬੋਲੋ ਸਾਧ ਸੰਗਤ ਜੀ, ਤੁਸੀਂ ਸਾਰੇ ਸੂਝਵਾਨ ਬੈਠੇ ਹੋ।
ਅਜੇ ਦੁਨਿਆਵੀ ਪਿਓ ਗਲਤ ਹੋਵੇ, ਕੋਈ ਨਸ਼ਾ ਕਰਦਾ ਹੋਵੇ ਤੇ ਗਲਤ ਆਦਤਾਂ ਹੋਣ ਤੇ ਉਹ ਆਪਣੇ ਬੱਚਿਆਂ ਕੋਲੋਂ ਗੱਲ ਮਨਵਾਵੇ ਜਾਂ ਬਾਪ ਪੁੱਤਰ ਨੂੰ ਕੁਝ ਕਵੇ ਤੇ ਪੁੱਤਰ ਕਵੇਗਾ ਅਸੀਂ ਕਿੱਦਾਂ ਮੰਨੀਏ, ਬਾਪ ਹੈ ਹੀ ਗਲਤ ਹੈ, ਅਸੀਂ ਕਿੱਦਾਂ ਮੰਨ ਲਈਏ, ਉਹਦੀ ਗਲਤ ਗੱਲ ਕਿੱਦਾਂ ਮੰਨ ਲਈਏ। ਤੇ ਗੱਲ ਵਜਨਦਾਰ ਹੈ ਕਿ ਔਲਾਦ ਨਸ਼ਾ ਨਹੀਂ ਸੀ ਕਰਦੀ, ਬਾਪ ਨਸ਼ਾ ਦਾ ਆਦੀ ਸੀ। ਕਈਆਂ ਘਰਾਂ 'ਚ ਮੈਂ ਵੇਖਿਆ ਆਨੰਦ ਕਾਰਜ ਪੁੱਤਰ ਦਾ ਹੋਣਾ, ਔਲਾਦ ਕਹਿੰਦੀ ਅਸੀਂ ਨਾ ਨਸ਼ਾ ਪੀਣਾ ਨਾ ਪਿਉਣਾ, ਬਾਪ ਨੇ ਲੋਕਾਂ ਦੇ ਘਰੋਂ ਪੀਤਾ ਹੁੰਦਾ। ਉਹ ਕਹਿੰਦਾ ਮੈਂ ਤਾਂ ਇਹ ਤੋਂ ਬਿਨਾਂ ਕਾਰਜ ਨਹੀਂ ਕਰਨ ਦੇਣਾ। ਹੁਣ ਉੱਥੇ ਕੋਈ ਇਹ ਕਵੇ ਵੇਖੋ ਜੀ ਇਹ ਤਾਂ ਔਲਾਦ ਤਾਂ ਇਹਨਾਂ ਦੀ ਆਪਣੇ ਬਾਪੂ ਦੀ ਗੱਲ ਤੋਂ ਆਕੀ ਹੋ ਗਈ ਹੈ। ਹੁਣ ਜਦੋਂ ਬਾਪੂ ਦਾ ਹੁਕਮ ਹੀ ਗਲਤ ਹੈ ਤੇ ਔਲਾਦ ਨੇ ਤੇ ਆਕੀ ਆਪੇ ਹੋਣਾ ਹੋਣਾ। ਬਾਪ ਧੱਕਾ ਕਰਦਾ ਹੋਵੇ ਤੇ ਕਈ ਵਾਰੀ ਸਾਰਿਆਂ ਘਰਾਂ 'ਚ ਇੱਕੋ ਜਿਹਾ ਤੇ ਨਾ ਮਾਹੌਲ ਹੁੰਦਾ, ਕਈਆਂ ਘਰਾਂ 'ਚ ਬਾਪ ਵੀ ਧੱਕਾ ਕਰਨ ਵਾਲਾ ਹੋ ਸਕਦਾ, ਪਰ ਇਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਬਾਪ ਬਾਰੇ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੈਗਾ ਕਿ ਉਹ ਧੱਕਾ ਕਰਦਾ ਹੋਏਗਾ। ਉਹ ਤੇ ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਉਹ ਤੇ ਸਭ ਦਾ ਭਲਾ ਮੰਨਦੇ ਨੇ, ਸਭ ਦਾ ਹੀ ਭਲਾ ਹੋਵੇ, ਕਿਸੇ ਦਾ ਬੁਰਾ ਹੋਵੇ ਹੀ ਨਾ। ਕੋਈ ਇੱਥੇ ਵੀ ਆਵੇ ਗੁਰੂ ਕੋਲੋਂ ਗੱਲ ਮਨਵਾਉਣ ਵਾਸਤੇ ਵੀ ਤੁਸੀਂ ਮੇਰੀ ਮੰਨੋ, ਫਿਰ ਤਾਂ ਸੋਚਣਾ ਬਣਦਾ ਵੀ ਅਸੀਂ ਗਲਤ ਹਾਂ। ਸਾਡੀ ਜਿੱਦ ਹੋਵੇ ਕਿ ਮੈਂ ਤੇ ਮਨਵਾਉਣਾ ਵਾਂ ਗੁਰੂ ਕੋਲੋਂ, ਤੇ ਨਾ ਸ਼ਬਦ ਵਰਤੀ ਅਰਦਾਸ ਕਿ ਮੈਂ ਤੇ ਅਰਦਾਸ ਹੀ ਕਰ ਰਿਹਾ ਹਾਂ। ਅਰਦਾਸ ਮਨਾਉਣੀ ਨਹੀਂ ਹੁੰਦੀ, ਅਰਦਾਸ ਦਾ ਮਤਲਬ ਹੁੰਦਾ ਮੈਂ ਤੁਰ ਸਕਾਂ ਤੁਹਾਡੇ ਕੋਲ। ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਤੇਰੀ ਅਰਦਾਸ ਵਿੱਚ ਸਤ ਤੇ ਸੰਤੋਖ ਹੋਵੇ ਤਾਂ ਤੈਨੂੰ ਪਿਓ ਦੀ ਗੱਲ ਵਕੜੀ ਮਿਲੇਗੀ। ਬਾਪੂ ਕਹੇਗਾ ਤੇਰਾ ਮੱਥਾ ਚੁੰਮਾ। ਤੇਰੀ ਅਰਦਾਸ ਵਿੱਚ ਸਤ ਵੀ ਹੈਗਾ ਸੀ ਤੇ ਸੰਤੋਖ ਵੀ ਹੈਗਾ ਸੀ। ਸਾਡੀ ਅਰਦਾਸ ਵਿੱਚ ਬੇਸੰਤੋਖੀ ਹੁੰਦੀ ਹੈ ਵਿਚਾਰਧਾਰਾ। ਤੇ ਅੱਜ ਮਾਰਿਓ ਧਿਆਨ, ਬਹੁਤੇ ਤਾਂ ਮਨਾਉਣ ਆਉਂਦੇ ਨੇ ਗੁਰੂ ਨੂੰ ਵੀ ਤੁਸੀਂ ਸਾਡੀ ਮੰਨ ਲਓ, ਜਿਹਨੂੰ ਆਪਾਂ ਸੁਖਣਾ ਸ਼ਬਦ ਕਹਿੰਦੇ ਆ ਜੀ। ਸੁਖਣਾ ਸ਼ਬਦ ਕੀ ਹੈ? ਸਾਡੀ ਮੰਨੋ, ਮੰਨੋਗੇ ਤੇ ਮੈਂ ਆਹ ਕੰਮ ਕਰਾਂਗਾ। ਮੈਂ ਸੁਖਣਾ ਸੁਖੀ ਹੈ ਤੁਹਾਡੇ 5 ਐਤਵਾਰ ਆਵਾਂਗਾ, ਮੈਂ ਸੁਖਣਾ ਸੁਖੀ ਹੈ ਤੁਹਾਡੇ ਮੈਂ ਕਮਰਾ ਬਣਾ ਕੇ ਦੇਵਾਂਗਾ, ਸੁਖਣਾ ਸੁਖੀ ਹੈ ਮੇਰੀ ਗੱਲ ਮੰਨ ਲਓ ਮੈਂ ਇਦਾਂ ਕਰਾਂਗਾ। ਉਹ ਕੌਣ ਨੇ ਭਲਾ? ਘਰਾਂ 'ਚ ਬੈਠੇ ਸੋਚਿਓ, ਜਿਹੜੇ ਗੁਰੂ ਦੀ ਮੰਨਣ ਨਹੀਂ ਆਉਂਦੇ ਗੁਰੂ ਨੂੰ, ਬੋਲੋ ਬੋਲੋ ਗੁਰੂ ਕੇ ਪਿਆਰੇ, ਗੁਰੂ ਨੂੰ ਇਹ ਕਹਿਣ ਆਉਂਦੇ ਆ ਵੀ ਸਾਡੇ ਮੁਤਾਬਕ ਚੱਲੋ ਤੁਸੀਂ, ਅਸੀਂ ਕਮਰਾ ਬਣਾ ਦਿੰਨੇ ਆ, ਤੁਸੀਂ ਸਾਡੀ ਗੱਲ ਮੰਨ ਲਓ, ਮੈਂ ਤੁਹਾਡੇ 5-7 ਐਤਵਾਰ ਆਉਂਗਾ, ਤੁਸੀਂ ਮੇਰੀ ਗੱਲ ਮੰਨ ਲਓ।